ਹੁਣ ਦੇਖ ਰਿਹਾ ਵੀ ਜਾਫੀ ਚਾਰ ਨੇ, ਚਾਰ ਹੀ ਤਿਆਰ ਨੇ, ਚਾਰਾਂ ਦੇ ਵਿੱਚੋਂ ਦੇਖਾਂਗੇ ਵੀ ਕਿਹੜਾ ਹੁਣ ਕਰੂ ਕਮਾਲ। ਖੋਸੇ ਕੋਟਲੇ ਦਾ ਮਸਤ ਹੈ, ਨਾਲ ਭਿੰਡਰਾਂ ਵਾਲਾ ਜੱਸੂ ਹੈ, ਜੋਤ ਹੈ, ਗਗਨ ਹੈ, ਪਰ ਸਾਹਮਣੇ ਦੇਖ ਰਿਹਾ ਵੀ ਗਗਨ ਪਰ ਨੰਬਰ ਫੋਰ ਆਪਦੀ ਟੀਮ ਦੇ ਖਾਤੇ ਜੋੜ ਗਿਆ ਵੀ ਨੰਬਰ ਜਿਹੜਾ ਉਹ ਆਪਦੀ ਟੀਮ ਦੇ ਖਾਤੇ, ਭਾਗੀ ਕਹਿੰਦੀ ਟੀਮ ਦੇ ਖਾਤੇ ਜੁੜ ਗਿਆ। ਰੇਡ ਪਾਉਣ ਲਈ ਹਰਮਨ ਆ ਗਿਆ ਤਲਵੰਡੀ ਮੱਲੀਆਂ ਵਾਲਾ। ਲੈ ਵੀ ਡਾਲੇ ਵਾਲਾ ਕਰ ਦੇ ਗੱਲ ਨੌਜਵਾਨ।
ਆ ਮੁੰਡਾ ਕਰੇ ਜ਼ਿਲ੍ਹੇ ਮੋਗੇ ਦੇ ਲਾਸਟ ਪਿੰਡਾਂ ਦੀ ਗੱਲ ਹੈ, ਕਰੇ ਕੋਕਰੀ ਕਰਾਂ ਕੋਕਰੀ ਹੇਰਾ ਔਰ ਕਰੇ ਮੇਰੇ ਵੀਰੋ ਬੜਾ ਮਸ਼ਹੂਰ ਪਿੰਡਾ ਕਰੇ ਕੋਕਰੀ ਬੁੱਟਰਾਂ, ਕਰੇ ਤਲਵੰਡੀ ਮੱਲੀਆਂ। ਆ ਮੁੰਡਾ ਉਸ ਇਲਾਕੇ ਦਾ ਆਪਣੇ ਫੌਜੀ ਹੋਣਾ ਦੇ ਪਿੰਡ ਦਾ, ਇਸ ਸੀਜ਼ਨ ਵਿੱਚ ਕਰੇ ਟੌਪ ਟੌਪ ਰੇ ਧਾਵੇ ਬੋਲ ਰਿਹਾ। ਇਸ ਸੀਜ਼ਨ ਵਿੱਚ ਸਿਰੇ ਸਿਰੇ ਦੀਆਂ ਕਬੱਡੀਆਂ ਪਾ ਕੇ ਤਹਿਲਕਾ ਮਚਾਉਣ ਵਾਲਾ ਧਾਵੀ ਇੱਕ ਲੱਖਾਂ ਦੀਆਂ ਕਰਾ ਵਾਅਦਾ ਕਰ ਗਿਆ। ਯਾਦਾਂ ਨੇ ਜੀਵਨ ਟਵਾਣੇ ਦੀਆਂ। ਆ ਮੁੰਡਾ ਮਹਿਤਾਬ ਸਿੰਘ ਭਾਗੀ ਕੇ ਦਾ, ਆਹ ਦੇਖਣਾ ਮੈਦਾਨ ਵਿੱਚ ਕਬੱਡੀ ਪਾਉਂਦਾ ਹੋਇਆ। ਚਾਰ ਜਾਫੀ ਚੋਟੀ ਦੇ, ਭਿੰਡਰਾਂ ਦਾ ਜੱਸੂ ਇੱਕ ਕੰਨੀ ਹੈ, ਨਾਲ ਖੋਸੇ ਕੋਟ ਦਾ ਮਸਤ ਹੈ, ਧਰਮਕੋਟ ਦਾ ਜੋਤ ਤੇ ਗਗਨੇ ਦਾ ਜਲਾਲਾਬਾਦ ਪੂਰਬੀ ਪਿੰਡ। ਬਿਲਕੁਲ ਜਿਹੜੀ ਸੜਕ ਜਲੰਧਰ ਤੋਂ ਧਰਮਕੋਟ ਨੂੰ, ਉਹ ਸੜਕ ਦੇ ਕਰਕੇ ਪਿੰਡ ਪੈਂਦਾ। ਤੇ ਨੰਬਰ ਜਿਹੜਾ ਧਾਵੀ ਦਾ ਭਾਗੀ ਕੇ ਦਾ ਮਹਿਤਾਬ ਸਿੰਘ ਵੀ ਬੇਗੁਣਿਆਂ ਨੂੰ ਕਾਹਦਾ ਮਿਲਣਾ, ਜਿਹੜੇ ਖਿੱਚੜੇ ਬਾਹਾਂ ਵਿਰਲੇ ਬੰਦੇ ਮਦਦ ਕਰ ਰਹੇ ਬਹੁਤੇ। ਸੁੱਖੀ ਲੋਪੋ ਮੁਰਸ਼ਿਦ ਅੱਗੇ ਝੋਲੀ ਜਾਂਦੀ ਅੱਡੀ, ਆਪਣੀ ਅਕਲ ਬਗਾਨੀ ਸਭ ਨੂੰ ਲੱਗਦੀ ਵੱਡੀ, ਆਪਣੀ ਅਕਲ ਬਗਾਨੀ ਮਾਇਆ ਸਭ ਨੂੰ ਲੱਗਦੀ ਵੱਡੀ। ਤਲਵੰਡੀ ਵਾਲਾ ਹਰਮਨ ਫੇਰ ਆ ਗਿਆ ਹੈ।
ਤਲਵੰਡੀ ਵਾਲਾ ਹਰਮਨ ਕਬੱਡੀ ਪਾ ਰਿਹਾ। ਜਾਫੀ ਦੇਖ ਰਿਹਾ ਵੀ ਹੁਣ ਚਾਰ ਨੇ ਭਾਗੀ ਕਿਆਂ ਵਾਲੇ, ਚਾਰਾਂ ਦੇ ਵਿੱਚੋਂ ਦੇਖਾਂਗੇ ਵੀ ਹੁਣ ਕਿਹੜਾ ਕਰੂ ਕਮਾਲ। ਸਾਹਮਣੇ ਪਈ ਹੋਈ ਰੇਡ ਤੇ ਨੌਜਵਾਨ ਗੱਭਰੂ, ਆਓ ਵੇਖਦੇ ਵੀ ਲੱਗਿਆ ਹੋਇਆ ਜ਼ੋਰ, ਫੜਿਆ ਗੁੱਟ, ਵੱਜ ਗਈ ਕੈਂਚੀ, ਆਓ ਦੇਖਦੇ ਵੀ ਛੜਾਈ ਕੈਂਚੀ, ਪਰ ਨੰਬਰ ਨੌਜਵਾਨ ਗੱਭਰੂ ਕਹਿੰਦੇ ਹਰਮਨ ਆਪਦੀ ਟੀਮ ਦੇ ਖਾਤੇ ਜੋੜ ਗਿਆ। ਰੇਡ ਪਾਉਣ ਲਈ ਫੋੜ ਤਿਆਰ ਬਰ ਤਿਆਰ ਹੈ ਵੀ ਮੁੱਠੀਆਂ 'ਚ ਹੁੰਦੇ ਨਾ ਤੂਫਾਨ ਕਦੇ ਬੰਦ ਬਈ, ਬੰਦੇ ਕਮਜ਼ੋਰ ਕਦੇ ਜਿੱਤਦੇ ਨਾ ਜੰਗ ਬਈ। ਖਹਿਣਾ ਤਕਦੀਰਾਂ ਨਾਲ ਪੈਂਦਾ ਬੱਲਿਆ, ਬੈਠਣਾ ਜੇ ਢਾਹ ਕੇ ਜ਼ਿੰਦਗੀ ਦੀ ਹਿੱਕ ਤੇ। ਰੈਂਕੂ ਦੋਦੜੇ ਨਾਲ ਰਾਸ਼ੀਆਂ ਤੇ ਰੱਖਦੇ ਯਕੀਨ, ਬੰਦੇ ਧਾਕੜ ਮੁਕੱਦਰ ਨੇ ਆਪ ਲਿਖਦੇ। ਰੈਂਕੂ ਦੋਦੜੇ ਨਾਲ ਰੱਖ ਰਾਸ਼ੀਆਂ ਦੇ ਰੱਖਦੇ ਯਕੀਨ, ਬੰਦੇ ਧਾਕੜ ਮੁਕੱਦਰ ਨੇ ਆਪ ਲਿਖਦੇ।
ਆਓ ਪਰ ਭਿੰਡਰਾਂ ਵਾਲਾ, ਆਓ ਭਿੰਡਰਾਂ ਵਾਲਾ, ਆਓ
ਆ ਭਿੰਡਰਾਂ ਵਾਲਾ, ਆ ਭਿੰਡਰਾਂ ਵਾਲਾ, ਇਹ ਜੱਸੂ ਹੈ।
ਇਹ ਭਿੰਡਰਾਂ ਦਾ ਜੱਸੂ ਆ। ਵੇਖਣਾ ਮੈਦਾਨ ਵਿੱਚ ਫੜਿਆ ਹੋਇਆ ਗਿੱਟਾ ਵੀਰਾ ਕਾਲੇ ਦਾ, ਭਿੰਡਰਾਂ ਦੇ ਸ਼ੀਰੇ ਬੰਦੇ ਦੀ ਗੱਲ ਵਾਜਦੇ ਪੰਪ। ਬੱਪੀ ਵਾਲੀਆਂ ਫੋੜ ਡੱਕਿਆ ਗਿਆ ਹੈ। ਆਓ ਬੱਪੀ ਵਾਲੀਆਂ ਫੋੜ ਡੱਕਿਆ ਗਿਆ ਮੈਦਾਨ ਵਿੱਚ ਵੀ ਚੜ ਗਿਆ ਨਸ਼ਾ ਜੀ ਨੇ ਸਾਰਾ ਕੁਝ ਤੱਕਿਆ। ਆਹ ਦੇਖ ਰਹੇ ਤਲੇ ਪਾਸੇ ਜਿਹਨੇ ਕੁਝ ਤੱਕਿਆ ਨਾ ਉਹਨੂੰ ਸਰੂਰ ਚੜ ਗਿਆ ਹੋਣਾ, ਉਹਨੂੰ ਨਸ਼ਾ ਜਾਗਣ ਵੀ ਭਿੰਡਰਾਂ ਵਾਲਾ ਤੇ ਆਹ ਮੁੰਡਾ ਇੱਕ ਪਾਸੇ ਹੀ ਕਰੀ ਤੁਰਿਆ ਆਉਂਦਾ ਹੈ। ਮੁੰਡੇ ਕਮਾਲ ਜਿਹੜੀ ਕਰੀ ਤੁਰੇ ਆਉਂਦੇ ਆ। ਕੌਣ ਕਬੱਡੀ ਪਾਵੇਗਾ? ਤਲਵੰਡੀ ਵਾਲਾ ਕੱਲਾ ਹੀ ਵਨ ਮੈਨ ਆਰਮੀ ਦਾ ਕੰਮ ਕਰ ਰਿਹਾ ਹੈ। ਤਲਵੰਡੀ ਵਾਲਾ ਕੱਲਾ ਹੀ ਵੇਰ ਵੇਰ ਕੇ ਕਬੱਡੀਆਂ ਪਾਉਂਦਾ ਹੈ। ਜੰਡੂ ਟੈਂਟ ਵਾਲੇ ਵੀਰਾਂ ਦਾ ਕੇਵਲ ਸਿੰਘ ਜੀ ਜਿਨ੍ਹਾਂ ਵੱਲੋਂ ਇਕਹੱਤਰ ਸੌ ਤੇ ਬਾਈ ਤਾਰਾ ਸਿੰਘ ਜੀ ਝੱਬਰ ਜਿਨ੍ਹਾਂ ਵੱਲੋਂ ਇਕਵੰਜਾ ਸੌ ਦੇ ਬਹੁਤ ਵੱਡੇ ਯੋਗਦਾਨ ਇਸ ਟੂਰਨਾਮੈਂਟ ਲਈ ਹੈ। ਬਹੁਤ ਵੱਡਾ ਧੰਨਵਾਦ ਹੈ। ਆਹ ਹਰਾ ਮੈਦਾਨ ਵਿੱਚ ਤਲਵੰਡੀ ਮੱਲੀਆਂ ਦਾ ਹਰਮਨ ਫੇਰ। ਚਾਰ ਜਾਫੀ ਨੇ, ਚਾਰਾਂ ਵਿੱਚੋਂ ਕੌਣ ਹੁਣ ਕਰਾਊ ਬੱਲੇ ਬੱਲੇ, ਕੌਣ ਲੱਤੀ ਲੱਗੂ, ਕੌਣ ਗੁੱਟ ਫੜੂਗਾ, ਇਹ ਗੱਲ ਕਰੇ ਸਮੇਂ ਨੇ ਜਿਹੜੀ ਤੈਅ ਕਰ ਦੇਣੀ ਆ। ਆਰੇ ਵੱਡੇ ਮੇਲੇ ਦੇ ਭੰਗੜੇ ਪੈ ਰਹੇ ਨੇ, ਪਰ ਤਲਵੰਡੀ ਵਾਲਾ ਫੇਰ ਬੱਲੇ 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 ਬੱਲੇ। ਆਓ ਹਟ ਜਾ ਪਾਸੇ, ਤਲਵੰਡੀ ਵਾਲਾ, ਤਲਵੰਡੀ ਵਾਲਾ। ਬਾਈ ਯਾਰ ਕਿਵੇਂ ਲੱਗਦੀ ਖੇਡ ਮੁੰਡੇ ਦੀ?
ਤਲਵੰਡੀ ਵਾਲਾ।
ਤਾੜੀਆਂ ਮਾਰ ਦੋ ਜ਼ੋਰ ਦੀ। ਕੱਲਾ ਹੀ ਆ ਤੇ ਕੱਲਾ ਹੀ ਰਵੀ, ਸਵਾ ਲੱਖ ਹੈ ਮੇਰੇ ਵੀਰੋ। ਮਹੀਨਾ ਵੀ ਪੋਰਾ ਚੱਲਦਾ, ਸਿੱਖ ਕੌਮ ਕਰੇ ਪੋਰਾ ਮਹੀਨਾ ਭੁਲਾ ਨਹੀਂ ਸਕਦੀ। ਪਈ ਹੋਈ ਕਬੱਡੀ ਤੇ ਬੋਲ ਵੱਡੇ ਵੀਰ ਦੇ।
ਲੋ ਰੇਡ ਕਹਿੰਦੇ ਮਹਿਤਾਬ ਭਾਗੀ ਕਾ ਬੜਾ ਗੱਭਰੂ ਕਬੱਡੀ ਪਾ ਰਿਹਾ। ਇਹਦਾ ਖੋਸਾ ਕੋਟਲਾ ਪਿੰਡ ਹੈ, ਇਹਨੂੰ ਮਸਤ ਕਹਿੰਦੇ ਆ। ਪਰ ਸਾਹਮਣੇ ਪਈ ਹੋਈ ਕਬੱਡੀ ਤੇ ਹੁਣ ਟੱਕਰ ਸਿਰੇ ਦੀ ਹੈ, ਟੱਕਰ ਸਿਰੇ ਦੀ ਹੈ। ਭਾਗੀ ਕਿਆ ਵਾਲਾ ਤੇ ਖੋਸੇ ਕੋਟਲੇ ਵਾਲਾ ਭਰ ਗਿਆ ਪੱਟ।
ਆਓ ਦੇਖ, ਆਓ ਦੇਖ, ਆਓ ਦੇਖ, ਰਾਜੂ ਦੇ ਪਿੰਡ ਦਾ ਬਾਬਾ ਫਤਿਹ ਸਿੰਘ ਦੀ ਕਹਿੰਦੇ ਕਿਰਪਾ ਜਿਹੜੀ ਧਰਤੀ ਤੇ ਇਹ ਖੋਸੇ ਕੋਟਲੇ ਵਾਲਾ ਮਸਤ ਮੁੰਡਾ। ਆਓ ਦੇਖ ਮੈਦਾਨ ਵਿੱਚ ਸਿਰੇ ਦੇ ਜੱਫੇ ਲੱਗ ਰਹੇ ਆ। ਅਗਲੇ ਮੈਚ ਦੀਆਂ ਟੀਮਾਂ ਵੀ ਕਿਰਪਾ ਕਰਕੇ ਲੈ ਵੀ ਆਕਲੀ ਵਾਲੀਆਂ ਜ਼ਰੂਰ ਕਹਿ ਰਹੀ ਜਿਹੜੀਆਂ ਟੀਮਾਂ ਦੇ ਉਸ ਤੋਂ ਅਗਲਾ ਮੈਚ ਹੈ।
ਅਕਾਲ ਸਰ ਮੋਗਾ ਤੇ ਬੁੱਟਰ, ਕਲਿਆਣ ਸੁੱਖਾ ਤੇ ਰਾਮਗੜ੍ਹ ਭੁੱਲਰ, ਇਹ ਟੀਮਾਂ ਜਿਹੜੀਆਂ ਵਾਰਮ ਅਪ ਰਹਿਣਗੀਆਂ। ਸਾਡੀ ਬੇਨਤੀ ਹੈ ਜੀ ਟੀਮਾਂ ਨੂੰ, ਅਕਾਲ ਸਰ ਮੋਗਾ ਤੇ ਬੁੱਟਰ ਹੋਵੇ ਮੈਚ ਹੋਵੇਗਾ, ਉਸ ਤੋਂ ਬਾਅਦ ਕਲਿਆਣ ਸੁੱਖਾ ਤੇ ਰਾਮਗੜ੍ਹ ਭੁੱਲਰ ਦਾ ਮੈਚ ਹੋਵੇਗਾ। ਲੋ ਸਾਹਮਣੇ ਕਬੱਡੀ ਖੇਡ ਦੇ ਮੈਦਾਨ ਵਿੱਚ ਨੌਜਵਾਨ ਜੰਟਾ ਕਬੱਡੀ ਪਾ ਰਿਹਾ। ਹੁਣ ਚਾਰ ਨੇ ਤੇ ਚਾਰ ਹੀ ਤਿਆਰ ਨੇ, ਚਾਰਾਂ ਦੇ ਵਿੱਚੋਂ ਇੱਕ ਦੇ ਨਾਲ ਕਰ ਮੁਕਾਬਲਾ, ਟੱਕਰ ਸਿਰੇ ਦੀ, ਪਰ ਨੰਬਰ ਦੇਖ ਰਿਹਾ ਵੀ ਜੰਟਾ।
ਆਓ ਖੋਸੇ ਕੋਟਲੇ ਵਾਲਾ, ਅਰੇ ਮੈਚਾਂ ਤੇ ਕੌਡੀਆਂ ਵੀ ਪਾਉਂਦਾ ਹੈ। ਇਹ ਮਸਤ ਹੈ ਖੋਸੇ ਕੋਟਲੇ ਦਾ। ਔਰ ਦੇਖਣਾ ਵੀ ਨੰਬਰ ਜਿਹੜਾ ਉਹ ਮੇਰੇ ਵੀਰੋ ਜੋੜ ਦਿੱਤਾ ਹੈ, ਰੇਡ ਫੋੜ ਦੀ ਹੈ। ਆਹ ਮੁੰਡਾ ਵੀ ਇਹ ਸੀਜ਼ਨ ਇੱਕ ਨਵਾਂ ਧਾਵੀ ਬਣ ਕੇ ਮਿਹਨਤ ਕਰਕੇ ਓਪਨ ਵਿੱਚ ਐਂਟਰੀ ਕੀਤੀ ਹੈ ਤੇ ਦੁਨੀਆ ਦੇ ਵੱਡੇ ਵੱਡੇ ਸਟਾਰਾਂ ਨੂੰ ਜਿਹੜਾ ਵਕਤ ਪਾਇਆ ਹੋਇਆ ਹੈ। ਆਹ ਦੇਖਣਾ ਵੀ ਮਹੀਨਾ ਪੂਰਾ ਚੱਲਦਾ ਹੈ ਵੀ ਕੌਮ ਤੋਂ ਸਾਰਾ ਪਰਿਵਾਰ ਵਰਤਾ ਸੀ, ਕਰੀ ਨਾ ਸੀ ਸੀ ਸਿੱਖੀ ਕੌਮ ਲਈ ਕੱਲਾ ਕੱਲਾ ਤੋਰਤਾ, ਰੱਖੀ ਨਾ ਨਿਸ਼ਾਨੀ ਤੇ ਨਾ ਕੋਈ ਰਹੀ ਬੰਟੀ ਕਲਮ ਝੁਕਾਵੇ, ਸਿਰ ਤਾਂ ਮੁੱਲ ਤਾਰ ਗਈ, ਠੰਡੇ ਬੁਰਜ ਵਿੱਚ ਦਿੰਦੀ ਲੋਰੀਆਂ ਦਾਦੀ ਪੋਤੇ ਵਰਗੀ, ਠੰਡੇ ਬੁਰਜ ਵਿੱਚ ਦਿੰਦੀ ਆਹ ਲੋਰੀਆਂ ਦਾਦੀ ਪੋਤੇ ਵਰਗੀ। ਉਹ ਇਤਿਹਾਸ ਵੱਡਿਆ ਸਿੱਖ ਕੌਮ ਨੇ। ਪਰ ਤਲਵੰਡੀ ਵਾਲਾ ਫੇਰ ਆਹ ਮੁੰਡਾ ਦੇਖ ਲੈ ਵੀ ਭਰਮਾ ਜੁੱਸਾ ਏ, ਗਲ ਵਿੱਚ ਤਵੀਤੀ ਐ ਤੇ ਮੁੰਡੇ ਕਹਿੰਦੇ ਚਾਰ ਭਾਗੀ ਕਿਰੇ ਉਡੀਕਰੇ, ਕੌਣ ਬੱਲੇ ਬੱਲੇ ਕਰਾਵੇਗਾ, ਕੌਣ ਜੱਫਾ ਲਾਵੇਗਾ। ਇਹ ਗੱਲ ਕਰੇ ਸਮੇਂ ਦੀ ਵੀ ਰੇਡਾਂ ਭਾਵੇਂ ਲੱਖ ਪੈਂਦੀਆਂ, ਗੱਲ ਆਣ ਜੱਫਿਆਂ ਦੇ ਮੁੱਕਦੀ, ਰੇਡਾਂ ਭਾਵੇਂ ਲੱਖ ਪੈਂਦੀਆਂ, ਗੱਲ ਆਣ ਜੱਫਿਆਂ ਤੇ। ਬਦਨੀ ਵਾਲਾ ਕਾਸ਼ ਵੀ ਆਇਆ ਹੋਇਆ ਆਪਣੀ ਮਿੱਤਰ ਮੰਡਲੀ ਨਾਲ, ਪਰ ਨੰਬਰ ਜਿਹੜਾ ਕਹਿੰਦੇ ਉਹ ਮੇਰੇ ਵੀਰੋ ਰੇਡਰ ਦੇ ਹਿੱਸੇ, ਨੰਬਰ ਧਰਮਕੋਟ ਦੀ ਟੀਮ ਦੇ ਹਿੱਸੇ, ਨੰਬਰ ਤਲਵੰਡੀ ਮੱਲੀਆਂ ਦੀ ਟੀਮ ਦੇ ਹਿੱਸੇ। ਹਾਂ, ਦੋਹਾਂ ਨੇ ਸਹੁੰ ਖਾ ਲਈ, ਹੁਣ ਰੈਫਰੀ ਨੂੰ ਖਵਾ ਲਓ।
ਹਾਂ, ਦੋਵਾਂ ਨੇ ਸਹੁੰ ਖਾ ਲਈ ਲੈ ਵੀ ਸੋਹਣੀ, ਹੁਣ ਸੱਚ ਕੌਣ ਝੂਠ ਕੌਣ, ਮੈਂ ਕਹਾਂ ਰੈਫਰੀ ਨੂੰ ਖਵਾ ਲਓ। ਆਓ ਦੇਖ ਮੈਦਾਨ ਵਿੱਚ ਨੰਬਰ ਧਾਵੀ ਦਾ, ਬਾਕੀ ਰੀਪਲੇ ਦੇ ਫੈਸਲੇ। ਰੇਡ ਮਹਿਤਾਬ ਦੀ ਤੇ ਬੋਲ ਲਵੀ ਦੇ।
ਮਹਿਤਾਬ ਭਾਗੀ ਕਾ ਵਾਲਾ ਗੱਭਰੂ ਕਬੱਡੀ ਪਾ ਰਿਹਾ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ, ਪਰ ਸਾਹਮਣੇ ਦੇਖਦੇ ਵੀ ਮਸਤ ਦੇ ਨਾਲ ਕਰ ਮੁਕਾਬਲਾ। ਨੰਬਰ ਨੌ ਜਣ ਗੱਭਰੂ ਆਪਦੀ ਟੀਮ ਦੇ ਖਾਤੇ ਜੋੜ ਗਿਆ। ਵਿੱਚ ਬੁਰਜ ਦੇ ਮਾਤਾ ਕੋਲ ਜਦੋਂ ਸੀ ਮੋਤੀ ਮਹਿਰਾ ਆਇਆ, ਸਤਿਗੁਰ ਦੇ ਲਾਲਾਂ ਦਾ ਉਸਨੇ ਰੋ ਰੋ ਹਾਲ ਸੁਣਾਇਆ। ਕਿ ਦੱਸਾਂ ਮੈਂ ਮਾਤਾ ਪਾਪੀ ਨੇ ਕੀਤੇ ਜ਼ੁਲਮ ਕਰੋੜੀ, ਵਿੱਚ ਚਿੰਤੀ ਨੀਹਾਂ ਦੇ ਦਾਦੀਏ ਦੋ ਲਾਲਾਂ ਦੀ ਜੋੜੀ, ਵਿੱਚ ਚਿੰਤੀ ਨੀਹਾਂ ਦੇ ਦਾਦੀਏ ਦੋ ਲਾਲਾਂ ਦੀ ਜੋੜੀ। ਸਵਾ ਦੇ ਦਿਨ ਚੱਲਦੇ ਆ ਮੇਰੇ ਵੀਰੋ, ਮਹੀਨਾ ਪੋਹ ਹੈ, ਪਰ ਸਾਹਮਣੇ ਕਬੱਡੀ ਪਈ ਹੋਈ ਹੈ। ਨੌਜਵਾਨ ਹਰਮਨ ਕਬੱਡੀ ਪਾ ਰਿਹਾ। ਹੁਣ ਚਾਰ ਨੇ ਤੇ ਚਾਰ ਹੀ ਤਿਆਰ ਨੇ। ਚਾਰਾਂ ਦੇ ਵਿੱਚੋਂ ਕਿਹੜਾ ਹੁਣ ਕਰੂ ਕਮਾਲ, ਕਿਹੜਾ ਹਰਮਨ ਨੂੰ ਲਾਊ ਜੱਫਾ? ਸ਼ਕੂਰ ਵਾਲਾ ਕਰਦਾ ਹੋਇਆ ਟਰਾਈ, ਪਰ ਨੰਬਰ ਹਰਮਨ ਆਪਦੀ ਟੀਮ ਦੇ ਖਾਤੇ ਜੋੜ ਗਿਆ।
ਮੁੰਡਾ ਤਲਵੰਡੀ ਮੱਲੀਆਂ ਵਾਲਾ ਆਪਣੀ ਟੀਮ ਦੇ ਹਿੱਸੇ ਨੰਬਰ ਜੁੜ ਗਿਆ। ਉਧਰ ਸਾਡੇ ਵਿੱਕੀ ਗੋਇਲ ਜੀ ਚੜੇਕ ਵਾਲੇ ਵਿਸ਼ੇਸ਼ ਤੌਰ ਤੇ ਆਏ ਆ, ਛਦਾਈ ਆ ਕਬੱਡੀ ਦੇ। ਜਦੋਂ ਇਲਾਕੇ ਦੇ ਮੇਲੇ ਹੁੰਦੇ ਵੱਡੀ ਤੇ ਭਰਵੀਂ ਹਾਜ਼ਰੀ ਹੁੰਦੀ ਹੈ। ਪਰ ਆਹ ਦੇਖਣਾ ਮੈਦਾਨ ਵਿੱਚ ਰੇਡ ਪਾਉਣ ਲਈ ਫੇਰ ਤਾਵੀ ਵਾਧਾ ਹੋਇਆ ਹੈ। ਬੱਪੀ ਆਣੀਆਂ ਫੋੜ ਹੈ, ਮੋਰ ਦੇ ਕਬੂਤਰ ਬੜੇ ਉੱਡਦੇ ਆ। ਮੁੰਡੇ ਦੀ ਰੇਡ ਕਰੇ ਆ ਦੁਨੀਆ ਵਿੱਚ ਮਸ਼ਹੂਰ ਹੈ। ਇੱਕ ਪਾਸੇ ਗਗਨਾ ਖੋਸੇ ਕੋਟਲੇ ਵਾਲਾ ਮਸਤ ਰਾਜੂ ਹੋਣਾ ਨੇ ਪਿੰਡ ਦਾ। ਇੱਕ ਵਾਰੀ ਫੇਰ ਇਹ ਬੱਲੇ ਬੱਲੇ ਬੱਲੇ, ਆ ਬੱਲੇ ਆ ਬੱਲੇ, ਹਟ ਕਬੱਡੀ। ਆਹ ਦੇਖਣਾ ਵੀ ਖੋਸੇ ਕੋਟਲੇ ਵਾਲਾ ਤੇ ਫੋੜ ਹੁੰਦੇ ਹੁੰਦੇ ਦੂਰ। ਇੱਕ ਵਾਰੀ ਤਾੜੀਆਂ। ਇਹ ਖੋਸੇ ਕੋਟਲੇ ਵਾਲਾ, ਆਹ ਦੇਖ ਜਿਹੜਾ ਮੁੰਡਾ ਕਰੇ ਬੱਲੇ ਬੱਲੇ ਕਰਾ ਗਿਆ ਹੈ। ਉਧਰ ਰਾਜਾ ਰੂਮੀ ਤੇ ਗੰਮਾ ਨਿਊਜ਼ੀਲੈਂਡ, ਮੇਰੀ ਬੇਨਤੀ ਹੈ ਵੀ ਜ਼ਰੂਰ ਕਿਰਪਾ ਕਰਕੇ ਜਿਹੜਾ ਆਪਣਾ ਸਨਮਾਨ ਪ੍ਰਾਪਤ ਕਰ ਲੈਣਗੇ। ਔਰ ਦੇਖਣਾ ਵੀ ਦੋਨੋਂ ਭਰਾ ਨਿਊਜ਼ੀਲੈਂਡ ਵਿੱਚ ਆ। ਰਾਜੇ ਬਾਈ ਆ ਜਾਓ, ਆਪਾਂ ਸਨਮਾਨ ਲੈ ਲਈਏ। ਰਾਜਾ ਬਾਈ ਤੇ ਗੰਮਾ ਬਾਈ ਨਿਊਜ਼ੀਲੈਂਡ।
ਉਧਰ ਭਰਾਵਾਂ ਦੇ ਜਿਹੜੇ ਸਨਮਾਨ ਵੀ ਕੀਤੇ ਜਾ ਰਹੇ ਜਿਹੜੇ ਵੀਰਾਂ ਦੇ ਯੋਗਦਾਨ ਨੇ ਉਸ ਟੂਰਨਾਮੈਂਟ ਦੇ ਲਈ। ਉਧਰ ਗੋਰਾ ਮਾਲੇ ਵਾਲਾ ਸਾਡਾ ਭਰਾ, ਉਹ ਆ ਕਹਿੰਦੇ ਯੁੰਡੀ ਦਾ ਯਾਰ ਜਗਪ੍ਰੀਤ ਰਾਮੂ ਵਾਲੀਆ ਹਰਨਾਜ ਬੀਜੇ ਵਾਲਾ, ਉਹ ਵੀਰ ਵੀ ਵਿਸ਼ੇਸ਼ ਤੌਰ ਤੇ ਪੁੱਜਿਆ, ਉਹਦਾ ਵੀ ਧੰਨਵਾਦ ਹੈ। ਤੇ ਸਾਹਮਣੇ ਕਬੱਡੀ ਖੇਡ ਦੇ ਮੈਦਾਨ ਵਿੱਚ ਪਈ ਹੋਈ ਹੈ। ਜਾਫੀ ਦੇਖਦਾ ਵੀ ਹੁਣ ਚਾਰ ਨੇ ਤੇ ਚਾਰ ਹੀ ਤਿਆਰ ਨੇ। ਚਾਰਾਂ ਦੇ ਵਿੱਚੋਂ ਕਿਹੜਾ ਹੁਣ ਕਰੂ ਕਮਾਲ? ਭਾਗੀ ਕੇ ਪਿੰਡ ਵਾਲਾ, ਪਰ ਸਾਹਮਣੇ ਦੇਖ ਰਿਹਾ ਵੀ ਡਬਲ ਟੱਚ ਹੋ ਗਿਆ।
ਡਬਲ ਟੱਚ ਦੇ ਫੈਸਲੇ ਗੁਰਮੁਖ ਸਿੰਘ ਜੀ ਸੋਢੀ ਆਣਾ ਤੇ ਸੋਨੀ ਕੋਟ ਕਰੋੜ ਦਾ ਜੋ ਫੈਸਲੇ ਕਰ ਰਿਹਾ ਹੈ। ਭਾਗੀ ਕਿਰਾ ਮਹਿਤਾ ਫੇਰ ਕਬੱਡੀ ਪਾਉਣ ਲਈ। ਕੀ ਹੋ ਗਿਆ ਜੱਸੂ? ਮਹਿਤਾਬ ਸਿੰਘ ਭਾਗੀ ਕਿਰਾ ਫੇਰ ਕਬੱਡੀ ਪਾਉਣ ਲਈ ਤਿਆਰ ਹੈ। ਔਰ ਦੇਖਣਾ ਵੀ ਇਧਰਲੇ ਪਾਸੇ ਫੈਸਲੇ।
ਫੈਸਲੇ ਫਾਸਲੇ ਵਧਾਉਣਗੇ ਰੇਸ਼ਮ ਜ਼ਰੂਰ, ਫੈਸਲੇ ਫਾਸਲੇ ਵਧਾਉਣਗੇ, ਪਰ ਭਾਗੀ ਕਿਹੜਾ ਮਹਿਤਾਬ ਸਿੰਘ ਟੈਟੂ ਖੰਡਵਾਏ ਹੋਇਆ। ਔਰ ਦੇਖਣਾ ਵੀ ਚਾਰ ਜਾਫੀ ਤਿਆਰ ਨੇ, ਗਗਨ ਵਰਗੇ, ਜੋਤ ਵਰਗੇ, ਆਮ ਮੁੰਡਾ ਜੱਸੂ ਕਨੇ ਵੀਰਾ ਕਾਲੇ ਦਾ ਹੁੰਦੀ ਹੋਈ ਬੱਲੇ ਬੱਲੇ। ਆਓ ਫੜਿਆ ਲੱਕ, ਪਰ ਭਾਗੀ ਕਿਹੜਾ ਮਹਿਤਾਬ ਸਿੰਘ ਸਿੰਧ ਦੀ ਘੋੜੀ ਵਾਂਗੂ
ਜਿਹੜਾ ਪੁਆਇੰਟ ਹੋਲਡ ਸੀਗਾ ਇਸ ਮੈਚ ਦੇ ਵਿੱਚ, ਉਹ ਨੰਬਰ ਜਿਹੜਾ ਜਾਫੀਆਂ ਦਾ ਵੀਰੇ, ਉਹ ਨੋਟ ਕਰ ਲਓ। ਹੋਲਡ ਵਾਲਾ ਨੰਬਰ ਜਿਹੜਾ ਉਹ ਜਾਫੀਆਂ ਦਾ। ਉਹ ਸਾਹਮਣੇ ਕਬੱਡੀ ਖੇਡ ਕਿਹੜਾ ਗੱਭਰੂ ਖੇਡ ਮੈਦਾਨ ਦੇ ਵਿੱਚ ਪਾਵੇਗਾ। ਹੋਲਡ ਵਾਲਾ ਨੰਬਰ ਜਿਹੜਾ ਉਹ ਜਾਫੀਆਂ ਦਾ। ਭਲਵਾਨ ਜੀ, ਪਾਓ ਜੀ ਰੇਡ।
ਉਹ ਨੰਬਰ ਜਿਹੜਾ ਜਾਫੀਆਂ ਦੇ ਹਿੱਸੇ ਦਿੱਤਾ ਗਿਆ ਹੈ। ਔਰ ਦੇਖਣਾ ਵੀ ਖੋਸੇ ਕੋਟਲੇ ਵਾਲਾ ਮਸਤ ਫੇਰ ਕਬੱਡੀ ਪਾਉਣ ਲਈ ਤਿਆਰ ਹੈ। ਇਹ ਮੁੰਡਾ ਵੀ ਕਹਿੰਦੇ ਪਿਛਲੇ ਸੀਜ਼ਨ ਤੋਂ ਚਰਚਾ ਦਾ ਵਿਸ਼ਾ ਬਣ ਕੇ ਆਇਆ ਹੈ। ਜਦੋਂ ਦੀ ਨਰੋਲ ਕਬੱਡੀ ਮੋਗੇ ਵਾਲਿਆਂ ਨੇ ਕਰਾਉਣੀ ਸ਼ੁਰੂ ਕੀਤੀ ਤੇ ਖੋਸੇ ਕੋਟਲੇ ਵਾਲਾ ਮਸਤ ਉਦੋਂ ਦਾ ਦੇਖਣਾ ਵੀ ਨਵਾਂ ਇੱਕ ਉੱਭਰਦਾ ਸਟਾਰ ਬਣ ਕੇ ਇਹ ਸੀਜ਼ਨ ਵੀ ਚੋਟੀ ਚੋਟੀ ਦੇ ਰੇਡਰਾਂ ਨੂੰ ਜੱਫੇ ਲਾਉਣ ਵਾਲਾ ਖੋਸੇ ਕੋਟਲੇ ਦਾ ਮਸਤ ਇੱਕ ਤਕੜੇ ਨੰਬਰ ਦੇ ਵਾਧੇ ਕਰ ਗਿਆ।
ਭਾਗੀ ਕੇ ਵਾਲਾ ਮਹਿਤਾਬ ਆ ਗਿਆ, ਭਾਗੀ ਕੇ ਵਾਲਾ ਮਹਿਤਾਬ ਆ ਗਿਆ। ਘੁੱਦੇ ਵਾਲਾ ਲਵੀ ਕਹਿੰਦੇ ਵੱਡਾ ਹਿੱਸਾ ਬਣਿਆ ਹੋਇਆ ਮੇਰੇ ਵੀਰੋ ਭਾਗੀ ਕੀ ਦੀ ਟੀਮ ਦਾ। ਪਰ ਸਾਹਮਣੇ ਰੇਡ ਨੌਜਵਾਨ ਭਾਗੀ ਕੇ ਪਿੰਡ ਵਾਲਾ ਮਹਿਤਾਬ ਸਿੰਘ ਕਬੱਡੀ ਪਾ ਰਿਹਾ। ਹੁਣ ਚਾਰ ਜਾਫੀ ਨੇ, ਚਾਰਾਂ ਦੀ ਘੁੰਮਦੀ ਹੋਈ ਚੈਨ, ਚਾਰਾਂ ਦੇ ਵਿੱਚੋਂ ਦੇਖਾਂਗੇ ਵੀ ਹੁਣ ਕਿਹੜਾ ਕਰੂ ਕਮਾਲ। ਗਗਨ, ਜੋਤ, ਪਰ ਸਾਹਮਣੇ ਗਗਨ, ਗਗਨ, ਗਗਨ ਤੇ ਭਾਗੀ ਕੇ ਵਾਲਾ
ਆਓ ਭਾਗੀ ਕੇ ਵਾਲਾ ਮਹਿਤਾਬ, ਪਰ ਨੰਬਰ ਜਿਹੜਾ ਉਹ ਦੇਖਣਾ ਵੀ।